ਜੋ ਹੋਇਆ ਬਹੁਤ ਹੀ ਨਿੰਦਨਯੋਗ ਹੋਇਆ ਲੋਕ ਆਪਣਾ ਨਮਾਇੰਦਾ ਚੁਣਦੇ ਨੇ ਕਿਉਂ ਚੁਣਦੇ ਨੇ ਵੀ ਉਹਦੇ ਉਹ ਸੰਸਕਾਰੀ ਹੋਊਗਾ ਆਏਗੇ ਦੀ ਇੱਜ਼ਤ ਕਰੂਗਾ ਔਰ ਸਾਡੇ ਸਿਰ ਤੇ ਹੱਥ ਰੱਖੂਗਾ ਜਿਹੜੀ ਸਾਡੇ ਰੁਕੇ ਹੋਏ ਕੰਮ ਆ ਉਹਨਾਂ ਨੂੰ ਤਰਜੀਹ ਦੇਊਗਾ ਪਰ ਅੱਜ ਜੋ ਮਰਿਆਦਾ ਡੀਸੀ ਆਫਿਸ ਦੀ ਸੀ ਅੱਜ ਮੈਂ ਹੁਣ ਜੇਕਰ ਕਿਸੇ ਵੀ ਸਰਕਾਰੀ ਦਫਤਰ ਚ ਕੋਈ ਕੰਮ ਹੋਵੇ ਤੱਕ ਖੰਜਲ ਖਾਰੀ ਨਹੀਂ ਹੁੰਦੀ ਤੇ ਨਾ ਹੀ ਰਿਸ਼ਵਤ ਖੋਰੀ ਦਾ ਡਰ ਰਹਿੰਦਾ ਸੋ ਕੋ ਬੜੇ ਹੀ ਵਧੀਆ ਤੇ ਸਮੇਸਰ ਲੋਕਾਂ ਦੇ ਕੰਮ ਹੋ ਰਹੇ ਨੇ ਇਹੀ ਤਾਂ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਚੱਜਾ ਸ਼ਾਸਨ ਜਿਸ ਦੇ ਚਲਦਿਆਂ ਰਿਸ਼ਵਤ ਖੋਰੀ ਅਤੇ ਗੈਰ ਕਾਨੂੰਨੀ ਕੰਮਾਂ ਤੇ ਠਲਪਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਦਾ ਟੀਚਾ ਮਿੱਥਿਆ ਇਸ ਲਈ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp ਨੰਬਰ ਜਾਰੀ ਕਰਕੇ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ ਹੈ। ਹੁਣ ਤੱਕ ਇਸ ਐਕਸ਼ਨ ਲਾਈਨ ਦੇ ਉੱਪਰ ਕੁੱਲ 12307 ਸ਼ਿਕਾਇਤਾਂ ਆਡੀਓ ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ ਜਿਨ੍ਹਾਂ ਦਾ ਪੰਜਾਬ ਸਰਕਾਰ ਵੱਲੋਂ ਸਮੇਂ ਤੇ ਹੀ ਨਿਪਟਾਰਾ ਕੀਤਾ ਗਿਆ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ 567 ਮੁਕੱਦਮੇ ਦਰਜ ਕੀਤੇ ਗਏ ਨੇ ਤੇ ਕੁੱਲ 630 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਚ ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਲੋਕ ਹੁਣ ਬਿਨਾਂ ਕਿਸੇ ਚਿੰਤਾ ਦੇ ਸਰਕਾਰੀ ਦਫ਼ਤਰਾਂ ਚ ਆਪਣਾ ਕੰਮ ਕਰਵਾ ਰਹੇ ਨੇ ਕਿਰਪਾ ਕਰਕੇ ਜੇ ਕੋਈ ਸਰਕਾਰੀ ਨੌਕਰੀ ਵਾਸਤੇ ਪੰਜਾਬ ਦੇ ਵਿੱਚ ਤੁਹਾਡੇ ਤੋਂ ਪੈਸੇ ਮੰਗਦਾ ਹੈ ਬਿਲਕੁਲ ਪੈਸੇ ਦੇਣ ਦੀ ਲੋੜ ਨਹੀਂ ਬਲਕਿ ਸਾਨੂੰ ਸਾਡਾ ਜਿਹੜਾ ਨੰਬਰ ਹੈ 9501200200 ਇਸ ਨੰਬਰ ਤੇ ਫੋਨ ਕਰਕੇ ਦੱਸ ਦਿਓ ਤੁਹਾਡਾ ਨਾਮ ਗੁਪਤ ਰੱਖਿਆ ਜਾਊਗਾ ਤੇ ਬਾਕੀ ਕੰਮ ਸਾਡਾ ਹੈ ਚੌਨ ਕਮਿਸ਼ਨ ਤੋਂ ਮੰਗ ਕਰਦਾ ਹੈ ਵੀ ਜਿਹੜੀ ਉਹ ਮਰਿਆਦਾ ਬਿਲਕੁਲ ਛੁੱਟੀ ਗਈ ਹੈ ਥੱਲੇ ਇੱਕ ਡੀਸੀ ਸਾਹਿਬ ਨੂੰ ਏਡੀ ਪੱਦੀ ਸ਼ਬਦਾਵਲੀ ਚ ਬੋਲਿਆ ਗਿਆ ਜਿਸ ਤਰ੍ਹਾਂ ਤੁਹਾਨੂੰ ਸ਼ਾਇਦ ਯਾਦ ਹੋਣਾ ਬਟਾਲੇ ਬਲਾਸਟ ਹੋਇਆ ਸੀ ਤੇ ਬੈਂਸ ਬ੍ਰਦਰ ਆਏ ਸੀ ਉੱਥੇ ਬੈਂਸ ਬ੍ਰਦਰ ਨੇ ਆਖਿਆ ਸੀ ਡੀਸੀ ਨੂੰ ਡੀਸੀ ਸਾਹਿਬ ਨੂੰ ਉਹ ਵੀ ਇਹ ਤੁਹਾਡੇ ਬਾਪ ਦਾ ਦਫ਼ਤਰ ਨਹੀਂ ਪਰ ਉਦੋਂ ਫਿਰ ਨਾ ਤੇ ਕੋਈ ਚੋਣ ਜਾਬਤਾ ਲੱਗਾ ਸੀ ਉਦੋਂ ਉਦੋਂ ਸਰਕਾਰ ਕਾਂਗਰਸ ਦੀ ਸੀ ਤੇ ਉਹਦੇ ਤੇ ਪਰਚਾ ਕੀਤਾ ਗਿਆ ਸੀ ਉਹਦੇ ਤੇ ਕਾਰਵਾਈ ਕੀਤੀ ਗਈ ਸੀ ਪਰ ਅੱਜ ਦੁੱਖ ਦੀ ਗੱਲ ਇਹ ਹੈ ਅੱਜ ਚੋਣ ਕਮਿਸ਼ਨ ਨੂੰ ਅਸੀਂ ਮੰਗ ਕਰਦੇ ਆਂ ਵੀ ਅੱਜ ਜਿਹੜੀ ਇਹਨਾਂ ਨੇ ਭੱਦੀ ਸ਼ਬਦਾਵਲੀ ਬੋਲੀ ਗਈ ਹੈ ਆਖਿਆ ਲੱਤਾਂ 'ਚ ਜਾਨ ਹੈ ਨਹੀਂ ਹੱਦ ਹੋ ਗਈ ਇਹ ਮर्यादा ਕੋਈ ਕਿਹੜੀ ਪਾਸ਼ਾ ਬੋਲ ਰਹੇ ਆਂ ਫਿਰ ਆਖਿਆ ਜਾ ਰਿਹਾ ਵੀ ਦਫ਼ਤਰ ਚੋਂ ਬਾਹਰ ਨਹੀਂ ਨਿਕਲਣ ਦੇਵਾਂਗੇ ਇਹ ਕੀ ਹੈ ਫਿਰ ਸਿਕਿਉਰਟੀ ਨਾਲ ਅੰਦਰ ਆ ਰਹੇ ਆ ਇਹ ਏਡੀ ਬਦਮਾਸ਼ੀ ਅਸੀਂ ਵੀ ਵਿਰੋਧੀ ਦਰਚ ਰਹੇ ਆਂ ਅਸੀਂ ਕਿੰਨਾ ਕਿ ਦਬਾਇਆ ਕਿੰਨੀਆਂ ਕਿ ਅਸੀਂ ਚੀਕਾਂ ਮਾਰੀਆਂ ਇਹ ਕਹਿੰਦੇ ਨੇ ਵੀਡੀਓ ਜਿਹੜੇ ਨੇ ਐਮਐਲਏ ਨੇ ਆਪਣੇ ਲੁਕਾ ਕੇ ਰੱਖੇ ਨੇ ਆ ਤੇ ਮੈਂ ਪੁੱਛਣਾ ਚਾਹਨਾ ਵਿਰੋਧੀ ਧਿਰ ਦੇ ਨੇਤਾ ਨੂੰ ਤੇ ਕੱਲ ਤੇ ਦੁਪਹਿਰੇ ਤੁਸੀਂ ਵੀਡੀਓ ਨਾਲ ਬਹਿ ਕੇ ਤਾਰੀ ਵਾਲ ਦੇ ਵਿੱਚ ਕੁਰਸੀਆਂ ਤੇ ਬਹਿ ਕੇ ਆਪਣੀਆਂ ਫੇਸਬੁੱਕਾਂ ਤੇ ਫੋਟੋਆਂ ਪਾ ਰਹੇ ਸੀ ਉਹ ਕੋਈ ਉਹ ਕੌਣ ਸੀ ਉਹ ਕੌਣ ਸੀ ਹੱਦ ਹੋ ਗਈ ਝੂਠ ਸੱਚਾਈ ਗੱਲ ਇਹ ਹੈ ਇਹ ਬੁਖਲਾਗੇ ਨੇ ਮੈਂ ਆਪਣੇ ਹਲਕੇ ਦੀ ਗੱਲ ਕਰਦਾ ਮੇਰੇ ਹਲਕੇ ਦੇ ਵਿੱਚ ਕਈ ਸਰਬਸੰਤੀਆਂ ਹੋ ਰਹੀਆਂ ਨੇ ਦੁੱਖ ਦੀ ਗੱਲ ਹੈ ਜਿੱਥੇ ਸਰਬਸੰਤੀ ਹੋ ਰਹੀ ਹੈ ਜਿੱਥੇ ਇਹਨਾਂ ਨੂੰ ਪਤਾ ਲੱਗ ਰਿਹਾ ਉੱਥੇ ਜਾ ਜਾ ਕੇ ਪਹੁੰਚ ਪਹੁੰਚ ਕੇ ਫਿਰ ਜਿਹੜਾ ਵਾ ਉਹ ਘਰ ਪੜਨ ਦੀ ਕੋਸ਼ਿਸ਼ ਕਰਦੇ ਨੇ ਵੀ ਇਹਦਾ ਐਂਟੀ ਲੱਭੋ ਹੈ ਕਿਹੜਾ ਲੋਕ ਡਰਦੇ ਇਹਨਾਂ ਨੂੰ ਇਹ ਨਹੀਂ ਦੱਸ ਰਹੇ ਵੀ ਆ ਸਾਡੇ ਪਿੰਡਾਂ ਦੇ ਵਿੱਚ ਸਰਬਸੰਤੀਆਂ ਹੋ ਗਈਆਂ ਅੱਜ ਇਹਨਾਂ ਨੂੰ ਆਗੂ ਪਿੰਡਾਂ 'ਚੋਂ ਨਜ਼ਰ ਨਹੀਂ ਆ ਰਹੇ ਮੈਂ ਮਾਨ ਕਰਦਾ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਕਿਹਾ ਕਹਿੰਦੇ 5 ਲੱਖ ਰੁਪਈਆ ਉਹਨਾਂ ਨੂੰ ਦਵਾਂਗੇ ਜਿਹੜਾ ਪਿੰਡ ਚ ਸਰਵਸੰਮਤੀ ਕਰੋ ਅਸੀਂ ਕਿਸੇ ਵੀ ਸਿੰਬਲ ਤੇ ਇਲੈਕਸ਼ਨ ਨਹੀਂ ਲੜਾਵਾਂਗੇ ਕਿਉਂਕਿ ਭਾਈਚਾਰਕ ਇਲੈਕਸ਼ਨ ਪਿੰਡਾਂ ਦੇ ਵਿੱਚੋਂ ਜਦੋਂ ਸਰਕਾਰ ਨੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਇੰਨੀ ਗੱਲ ਕਹਿਤੀ ਹੈ ਵੀ ਅਸੀਂ ਵਿਦਆਊਟ ਸਿੰਬਲ ਸਰਵਸੰਮਤੀ ਨੂੰ 5 ਲੱਖ ਦਵਾਂਗੇ ਆਪੇ ਪਿੰਡ ਵਾਲਾ ਆਪਣਾ ਨੁਮਾਇੰਦਾ ਜਿਹੜਾ ਉਹ ਪਸੰਦ ਕਰੇ ਚੁਣੇ ਚੁਣ ਕੇ ਆ ਜੇ ਕੌਣ ਮਨਾ ਕਰੂਗਾ ਜਦੋਂ ਪਿੰਡ ਸਾਰਾ ਇੱਕ ਪਾਸੇ ਐ ਫਿਰ ਉਹਨੂੰ ਕੋਣ ਬਣਾ ਕਰ ਸਕਦਾ ਐ ਪਰ ਬੁਖਲਾਹਟ ਹੋ ਗਈ ਜਿਦਾਂ ਦੀਵਾ ਬੁੱਝਣ ਤੋਂ ਪਹਿਲਾਂ ਫੜਫੜਾਉਂਦਾ ਐ ਨਾ ਮੈਂ ਦੇਖ ਰਿਹਾ ਇਹ ਉਹ ਲੀਡਰਸ਼ਿਪ ਐ ਜਿਹੜੀ ਪੰਜਾਬ ਦੇ ਵਿੱਚ ਕਾਂਗਰਸ ਦੀ ਆਪਣੇ ਆਪ ਨੂੰ ਕਹਿੰਦੀ ਐ ਵੀ ਅਸੀਂ ਮੇਨ ਪੰਜਾਬ ਦੇ ਵਿੱਚ ਕਾਂਗਰਸ ਨੂੰ ਰਿਪਰੈਜ਼ੈਂਟ ਕਰਦੇ ਆ ਪਰ ਅੱਜ ਇਹਨਾਂ ਦੀ ਜੋ ਬੁਖਲਾਹਟ ਉਹ ਤੁਹਾਡੇ ਸਾਹਮਣੇ ਆ ਕੱਲ ਮੈਂ ਮੈਂ ਕਹਿੰਨਾ ਅਸੀਂ ਅਫਸਰ ਚਾਹੇ ਲੇਡੀਜ਼ ਹੋਵੇ ਆਪਾਂ ਦਿਲੋਂ ਸਤਿਕਾਰ ਕਰਦੇ ਆ 200 200 ਬੰਦਾ ਇੱਕ ਲੇਡੀ ਦੇ ਦਫ਼ਤਰ ਦੇ ਵਿੱਚ ਜਾ ਕੇ ਕੈ ਕੈਸੀਆ ਭਾਸ਼ਾ ਬੋਲ ਰਹੇ ਨੇ ਇਹ ਮਰਿਆਦਾ ਕੋਈ ਉਸ ਤੋਂ ਬਾਅਦ ਕੱਲ 4 500 ਬੰਦਾ ਫਿਰ ਕਹਿੰਦੇ ਨੇ ਵੀ ਅਫਸਰ ਬਹਿਣ ਨਹੀਂ ਦੇ ਹੱਦ ਹੋ ਗਈ ਬਹਿਣ ਤੇ ਤੁਸੀਂ ਨਹੀਂ ਦੇਂਦੇ ਅਫਸਰ ਤੇ ਬੈਠੇ ਨੇ ਕੱਲ ਹੁਣ 500 ਬੰਦਾ ਵੀਡੀਓ ਦੇ ਦਫ਼ਤਰ ਦੇ ਬਾਹਰ ਧਰਨਾ ਲਾ ਰਿਆ ਉੱਥੇ ਹੁਣ ਦੋਵੇਂ ਪਾਰਟੀਆਂ ਅਕਾਲੀ ਕਾਂਗਰਸੀਆਂ ਦੋਵੇਂ ਰਲੀਆਂ ਨੇ ਹੁਣ ਅੱਗੋਂ ਕਹਿਣ ਵੀ ਅਫਸਰ ਨਹੀਂ ਬੈਠੇ ਤਾਂ ਫਿਰ ਉੱਥੇ ਕੌਣ ਬੈਠਾ ਸੀ ਸੋ ਇਹ ਬਖਲਾਹੜ ਦਾ ਦੇਖੋ ਮੈਂ ਤੁਹਾਨੂੰ ਦੱਸਦਾ ਇਹਨਾਂ ਨੂੰ ਇਹਨਾਂ ਨੂੰ ਇੱਕ ਗੱਲ ਪੁੱਛ ਲਓ ਵੀ ਬੈਂਦਾ ਕੌਣ ਨਹੀਂ ਆ ਕਦੀ ਕਹਿ ਦਿੰਦੇ ਵੀਡੀਓ ਨਹੀਂ ਲੱਭਦਾ ਕਦੀ ਕਹਿ ਦਿੰਦੇ ਸੈਕਟਰੀ ਨਹੀਂ ਲੱਭਦਾ ਹੱਦ ਹੋ ਗਈ ਇਹ ਐਮਐਲਏ ਸਾਹਿਬ ਉਧਰ ਮੈਂਬਰ ਪਾਰਲੀਮੈਂਟ ਹੈ ਉਹਨਾਂ ਦੇ ਡੀਸੀ ਸਾਹਿਬ ਕਹਿੰਦੇ ਨੇ ਕਿ ਤੁਸੀਂ ਦਫ਼ਤਰ ਤੋਂ ਬਾਹਰ ਚਲੇ ਜਾਓ ਜੀ ਇਹ ਮਰਿਆਦਾ ਦੇਖੋ ਮੈਂ ਇੱਕ ਗੱਲ ਪੁੱਛਣੀ ਚਾਹਨਾ ਜਿਹੜੀ ਉਹਨਾਂ ਦੀ ਸ਼ਬਦਾਵਲੀ ਆ ਉਹ ਮਰਿਆਦਾ ਇਹ ਕਦੋਂ ਕਿਹਾ ਗਿਆ ਹੋਊਗਾ ਹਰ ਬੰਦਾ ਆਪਣੇ ਘਰ ਦੇ ਵਿੱਚ ਆਪਣੀ ਇੱਜ਼ਤ ਰੱਖਦਾ ਉਹ ਡੀਸੀ ਨਹੀਂ ਆ ਹੁਣ ਜੇ ਡੀਸੀ ਦਫ਼ਤਰ ਇੱਕ ਸਿਕਿਉਰਟੀ ਗਨਮੈਨ ਉਹਨਾਂ ਦੇ ਨਾਲ ਆ ਜਾਣ ਇਹ ਮਰਿਆਦਾ ਬਣਦੀ ਇਹ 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 ਅਗਲੇ ਨੂੰ ਇਹ ਗੱਲ ਕਹੀ ਜਾ ਰਹੀ ਹੈ ਤੇਰੇ ਪਿਓ ਦਾ ਦਫ਼ਤਰ ਤੇ ਫਿਰ ਡੀਸੀ ਸਾਹਿਬ ਕੀ ਕਹਿਣਗੇ ਵੀ ਆਓ ਬੈਠੋ ਜੀ ਤੁਹਾਨੂੰ ਚਾਹ ਪਿਆਈਏ ਰੋਟੀ ਖਵਾਈਏ ਫਿਰ ਤੇ ਜੁੱਤੀਆਂ ਮਾਰਨ ਵਾਲੀਆਂ ਰਹਿ ਗਏ ਫਿਰ ਉਹ ਦੇਖੋ ਜੀ ਕਮਿਸ਼ਨਰ ਦੇ ਕੋਲ ਪਾਵਰਸ ਨਹੀਂ ਜੀ ਉਸੇ ਵੇਲੇ ਅਰੈਸਟ ਕਰਾ ਸਕਦੇ ਹੋ ਦੇਖੋ ਜੀ ਉਹਨਾਂ ਨੇ ਕੰਪਲੇਂਟ ਪਾਈ ਹੋਊਗੀ ਉਹਨਾਂ ਨੇ ਵੀ ਪਰ ਦੁੱਖ ਦੀ ਗੱਲ ਇਹ ਹੈ ਅਸੀਂ ਅਫਸਰ ਸਹਿਬਾਨਾਂ ਨੂੰ ਇਹ ਕਹਿਣਾ ਚਾਹੁੰਦੇ ਆ ਇਹ ਤੁਹਾਨੂੰ ਡਰਾਉਣਾ ਧਮਕਾਉਣਾ ਚਾਹੁੰਦੇ ਨੇ ਇਹਨਾਂ ਦੇ ਪੱਲੇ ਕੁਝ ਨਹੀਂ ਅਸੀਂ ਤੁਹਾਡੇ ਨਾਲ ਚਟਾਨ ਬਣ ਕੇ ਖੜੇ ਆ ਰਾਤ ਦਿਨ ਜੇ ਕਿਤੇ ਇਹਨਾਂ ਨੇ ਸਾਡੇ ਅਫਸਰਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਤੇ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅਫਸਰਾਂ ਦੇ ਨਾਲ ਤੁਹਾਨੂੰ ਖਲੋਤੀ ਨਜ਼ਰ ਆਊਗੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਫ਼ਤਰ ਖੁੱਲੇ ਨੇ ਅਫਸਰ ਬੈਠੇ ਨੇ ਫੇਰ ਆਖੀ ਜਾਂਦੇ ਆ ਬੰਦ ਹੋ ਗਏ ਜੀ ਸਾਨੂੰ ਆ ਨਹੀਂ ਮਿਲ ਰਿਹਾ ਸਾਨੂੰ ਇਹ ਨਹੀਂ ਮਿਲ ਰਿਹਾ ਕੱਲ ਪੁੱਛੋ ਹਾਂ ਕਾਂਗਰਸੀ ਵਰਕਰਾਂ ਨੂੰ ਕੱਲ ਪ੍ਰਤਾਪ ਬਾਜਵਾ ਜੀ ਆ ਕੇ ਬੈਠ ਕੇ ਕਿੰਨੇ ਚੁੱਲੇ ਟੈਕਸ ਦੇ ਕੇ ਗਏ ਨੇ ਕੀ ਕਰਕੇ ਗਏ ਨੇ ਦੱਸਿਆ ਕਿਉਂ ਨਹੀਂ ਫਿਰ ਉਹਨਾਂ ਨੇ ਮੀਡੀਆ ਅੱਧ ਹੋ ਗਈ ਵੇਖੋ ਤੁਸੀਂ ਕਹਿੰਦੇ ਨਾ ਫੈਕਟਰੀ ਨਹੀਂ ਹੈਗੇ ਆ 3 ਫੈਕਟਰੀ ਆ ਵੇਖੋ ਬਾਜਵਾ ਸਾਹਿਬ ਬੈਠੇ ਆ ਵੀਡੀਓ ਸਾਹਿਬ ਇਹਨ ਤੋਂ 4 50 ਫੈਕਟਰੀ ਮੌਕੇ ਤੇ ਆ ਤੁਸੀਂ ਇਲਜ਼ਾਮ ਲਾ ਰਹੇ ਹੋ ਨਾ ਵੇਖੋ ਸਬੂਤ ਹੁਣ ਆ ਬਾਜਵਾ ਸਾਹਿਬ ਨੇ ਆ 4 50 ਫੈਕਟਰੀ ਖਲੋਤੇ ਆ ਆ ਵੀਡੀਓ ਸਾਹਿਬ ਇ ਇਹ ਦੱਸੋ ਹੁਣ ਪ੍ਰਤੱਖ ਨੂੰ ਤੇ ਪ੍ਰਮਾਨ ਦੀ ਲੋੜ ਨਹੀਂ ਆਪਣੀ ਫੋਟੋ ਬਾਈ ਦਿੱਤੀਆਂ ਗਈਆਂ ਸਾਰਾ ਕੁਝ ਦਿੱਤਿਆ ਗਿਆ ਰੋਡ ਇਹ ਹੁਣ ਇਹ ਮੈਂ ਤੁਹਾਨੂੰ ਮੇਨ ਗੱਲ ਦੱਸ ਦਿਆਂ ਜੀ ਅਸਲ ਦੇ ਵਿੱਚ ਕਹਿਣ ਦਾ ਭਾਵ ਇਹਨਾਂ ਨੂੰ ਪਿੰਡਾਂ ਦੇ ਵਿੱਚ ਹੁਣ ਖਲੋਣ ਵਾਸਤੇ ਬੰਦੇ ਨਹੀਂ ਨਜ਼ਰ ਆ ਰਹੇ ਔਰ ਇਹਨਾਂ ਨੂੰ ਇਹ ਨਜ਼ਰ ਆ ਰਿਹਾ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਗ੍ਰਾਫ ਵੱਧ ਰਿਹਾ ਹੈ ਇਹ ਜਿਹੜੀਆਂ ਰੂਟਸ ਨੇ ਜਿਹੜੀਆਂ ਇਹਨਾਂ ਦੀਆਂ ਜੜਾਂ ਲੱਗ ਰਹੀਆਂ ਨੇ ਕਿਤੇ ਇਹ ਜੜਾਂ ਨਾਲ ਲੱਗ ਜਾਣ ਆਪਾਂ ਪੰਜਾਬ ਦੇ ਵਿੱਚ ਇੱਕ ਮੈਸੇਜ ਦੇ ਦਈਏ ਹਾਏ ਸਾਡੇ ਨਾਲ ਬਹੁਤ ਤਕਾ ਹੋਇਆ ਹਾਏ ਸਾਡੇ ਨਾਲ ਬਹੁਤ ਤਕਾ ਹੋਇਆ ਸੋ ਇਹ ਜਿਹੜੀ ਪ੍ਰੈਸ ਕਾਨਫਰੰਸ ਕਰਨ ਦਾ ਸਾਡਾ ਜਿਹੜਾ ਪ੍ਰਤੱਖ ਜਿਹੜਾ ਉਹ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਦੁੱਧ ਦਾ ਦੁੱਧ ਕੀ ਹੈ ਤੇ ਪਾਣੀ ਦਾ ਪਾਣੀ ਕੀ ਹੈ ਸੋ ਇਹ ਬਿਲਕੁਲ ਇੱਕ ਜਿਤਨਾ ਮੈਂ ਕਹਿ ਸਕਦਾ ਵੀ ਐਕਟਿੰਗਾਂ ਹੁੰਦੀਆਂ ਨੇ ਜਿਹੜੀਆਂ ਉਹ ਚੱਲ ਰਹੀਆਂ ਨੇ ਇਹਨਾਂ ਦੀਆਂ ਜਿਹੜੀਆਂ ਲੋਕ ਜਿਹੜੇ ਨੇ ਇਹ ਕਹਿੰਦੇ ਰਲ ਕੇ ਮੈਚ ਖੇਡਣ ਆ ਵੇਖੋ ਹਾਂ ਰਿਜ਼ਲਤ ਦਾ ਨਮਾਇਦਾ ਤੇ ਉਦਾਂ ਕਹਿੰਦੇ ਆਹ ਦੇਖੋ ਮੈਂ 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 ਕਹਿ ਰਿਹਾ ਆਹ ਆ ਆਪੋਜੀਸ਼ਨ ਵਾਲੇ ਲੀਡਰ ਸਾਹਿਬ ਕੀ ਕਹਿੰਦੇ ਸੀ ਵੀਡੀਓ ਹੈ ਨਹੀਂ ਆਹ ਜਿਹੜੀ ਕੱਲ ਫੋਟੋ ਪਾਈ ਆ ਆ ਨਾਲ ਟੇਬਲ ਤੇ ਬਿਸਕੁਟ ਵੀ ਪਏ ਨੇ ਚਾਹ ਵੀ ਪੀ ਰਹੇ ਨੇ ਇਹ ਇਹ ਕੌਣ ਨੇ ਆ ਨਾਲ ਬੰਦੇ ਕੌਣ ਨੇ ਇਹ ਕੀ ਸਾਡੀ ਵੀ ਨਾਲ ਆ ਕੀ ਸਾਰੇ ਰੜ ਕੇ ਮੈਚ ਖੇਡਣ ਦੇ ਆ ਸੋ ਸੋ ਕਹਿਣ ਦਾ ਭਾਵ ਮੈਂ ਇੱਕੋ ਗੱਲ ਕਹੂੰਗਾ ਵਿਰੋਧੀ ਧਿਰ ਦੇ ਵਿੱਚ ਅਸੀਂ ਵੀ ਰਹੇ ਆ ਪਰ ਆਪਣੀ ਮਰਿਆਦਾ ਤੇ ਇਹਨਾਂ ਨੂੰ ਕੰਟਰੋਲ ਕਰਨਾ ਚਾਹੀਦਾ ਐਡੀ ਭੱਦੀ ਸ਼ਬਦਾਵਲੀ ਜਿਹੜੀ ਇਹਨਾਂ ਨੇ ਬੋਲੀ ਆ ਇਹ ਬਹੁਤ ਜਿਆਦਾ ਨਿੰਦਨ ਦੇ ਯੋਗ ਹੈ ਸੋ ਮੈਂ ਚੋਣ ਕਮਿਸ਼ਨ ਨੂੰ ਮੈਂ ਚੋਣ ਕਮਿਸ਼ਨ ਨੂੰ ਬੇਨਤੀ ਕਰਦਾ ਜਿਹੜੀ ਡੀਸੀ ਸਾਹਿਬ ਦੀ ਮਰਿਆਦਾ ਇਹ ਹੁਣ ਬਹਾਲ ਕਰਨੀ ਤੁਹਾਡੇ ਹੱਥ ਵਸ ਕਲਮ ਤੁਹਾਡੇ ਹੱਥ ਨੂੰ ਬੇਨਤੀ ਕਰਨੀ ਚਾਹਨਾ ਮੈਂ ਇਹੋ ਬੇਨਤੀ ਕਰਨੀ ਚਾਹਨਾ ਵੀ ਇਨ੍ਹਾਂ ਹੀ ਲੀਡਰਾਂ ਨੇ ਅੱਗੇ ਤੁਹਾਨੂੰ ਲੜਾ ਕੇ ਪਿੰਡਾਂ ਦੇ ਵਿੱਚ ਧੜੇਬੰਦੀ ਕੀਤੀ ਸੀ ਤੁਸੀਂ ਸਾਰੇ ਪਰਿਵਾਰ ਇਕੱਠੇ ਹੋ ਕੇ ਆਓ ਆਪੋ ਆਪਣਾ ਸਰਵਸੰਤੀ ਨਾਲ ਆਗੂ ਚੁਣੋ ਤੁਹਾਡਾ ਕੋਈ ਚੋਣ ਨਿਸ਼ਾਨ ਪਾਰਟੀ ਵੱਲੋਂ ਨਹੀਂ ਹੈਗਾ ਪਰ ਇਹਨਾਂ ਨੂੰ ਬਖਲਾਹਟ ਹੈ ਵੀ ਜੇ ਸਰਬਸੰਮਤੀਆਂ ਸਾਰੀਆਂ ਹੋ ਗਈਆਂ ਤੇ ਕੱਲ ਨੂੰ ਆਉਣ ਵਾਲੇ ਟਾਈਮ ਤੇ ਪਿੰਡਾਂ ਦੇ ਵਿੱਚੋਂ ਸਾਡਾ ਝੋਲਾ ਕੌਣ ਫੜੂ ਜਿਹੜਾ ਗਰਦਾਸਪੁਰ ਜ਼ਿਲ੍ਹੇ ਦੇ ਵਿੱਚ ਡੀਸੀ ਆਫਿਸ ਦੇ ਵਿੱਚ ਤ੍ਰਿਪ ਪ੍ਰਜੇਂਦਰ ਸਿੰਘ ਬਾਜਵਾ ਪ੍ਰਤਾਪ ਜੀ ਜਿੰਨੇ ਵੀ ਗਰਦਾਸਪੁਰ ਦੀ ਲੀਡਰਸ਼ਿਪ ਜੀ ਉਹਨਾਂ ਨੇ ਜਿਹੜੀ ਅੱਜ ਕਾਨ ਨਿੰਦਣਯੋਗ ਸ਼ਬਦਾਵਲੀ ਵਰਤੀ ਆ ਅੱਜ ਅਸੀਂ ਸਾਰੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਸਾਡੇ ਸ਼ਰੀਕਲ ਸਿੰਘ ਐਮ ਐਲ اے ਬਟਾਲੇ ਤੋਂ ਰੰਧਾਵਾ ਸਾਹਿਬ ਜਗਰੂਪ ਜੀ ਸ਼ਮਸ਼ੇਰ ਭਾਜੀ ਸਾਰੀ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਇਹਦੀਆਂ ਜੱਥੇ ਬਹੁਤ ਕਾਣ ਨਿੰਦਾ ਕਰਦੇ ਆ ਬਹੁਤ ਮਾੜੀ ਸਵਿਵਿਧਾਨ ਦੀ ਨਾਲ ਅੱਜ ਮੈਂ ਦੇਖ ਰਿਹਾ ਸੁਖਜਿੰਦਰ ਸਿੰਘ ਰੰਧਾਵਾ ਇੱਕ ਬਾੜਾ ਬਹੁਤ ਕਹਿਣਯੋਗ ਗੱਲ ਨਹੀਂ ਕੀਤੀ ਇੱਕ ਐਮ ਐਲ اے ਇੱਕ ਮੈਂਬਰ ਆਫ ਪਾਰਲੀਮੈਂਟ ਇੱਕ ਡੀ ਸੀ ਦੀ ਚੇਅਰ ਦੇ ਨਾਲ ਐਡੀ ਮਾੜੀ ਸਫਲਾਬਦੀ ਦੇ ਨਾਲ ਬੋਲੇ ਆਪਣੀ ਸਰਕਾਰ ਦੇ ਵਿੱਚ ਪਾਵਰ ਦੇ ਵਿੱਚ ਕਿਦਾਂ ਬੋਲਦੇ ਹੋਣਗੇ ਗੱਲ ਤੁਸੀਂ ਸਵਾਲ ਕਰ ਰਹੇ ਜੇ ਵੋਟਾਂ ਕੱਟਣ ਦੀ ਤੁਸੀਂ ਸਵਾਲ ਕਰ ਰਹੇ ਜੇ ਮੇਰੇ ਨਾਲੋਂ ਵੱਧ ਪਤਾ ਤੁਹਾਡੇ ਚੈਨਲਾਂ ਦੇ ਵਿੱਚ ਰਿਕਾਰਡ ਹੈ ਮੈਂ ਫਤਿਹਗੜ ਚੂੜੀਆਂ ਦਾ ਰਿਕਾਰਡ 2019 ਦੇ ਵਿੱਚ ਕਿੰਨੇ ਇਹਨਾਂ ਨੇ ਕਤਲ ਕਰਾਏ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਰਿਕਾਰਡ ਆਪਣੇ ਚੈਨਲਾਂ ਤੋਂ ਕੱਢ ਕੇ ਵੇਖਿਓ ਇਲੈਕਸ਼ਨਾਂ ਦੇ ਵਿੱਚ ਇੱਕ ਪਰਿਵਾਰਾਂ ਨੂੰ ਮਰਵਾਇਆ ਦੂਜਾ ਭਰਾ ਉਹਦੇ ਅੰਦਰ ਕਰਾਏ ਤ੍ਰਿਪ ਤਰਜਿੰਦਰ ਬਾਜਵ ਨੇ 190 ਪੰਚਾਇਤਾਂ ਦੇ ਵਿੱਚੋਂ ਕਿੰਨੀਆਂ ਪੰਚਾਇਤਾਂ ਦੇ ਵਿੱਚ ਇਲੈਕਸ਼ਨ ਕਰਾਈ ਆ ਮੈਂ ਅੱਜ ਦੇ ਦਿਨ ਦੇ ਵਿੱਚ ਸ਼ਾਮ ਤੱਕ ਹੀ ਗੱਲ ਕਰ ਰਹੀ ਸੀ ਜਗਰੂਪ ਜੀ ਅੱਜ ਮੈਂ 26 ਤੋਂ 27 ਪਿੰਡਾਂ ਦੇ ਵਿੱਚ ਸਭ ਤੋਂ ਸੰਪਤੀਆ ਕਰਕੇ ਆਇਆ ਤ੍ਰਿਪ ਤਰਜਿੰਦਰ ਸਿੰਘ ਬਾਜਵਾ ਆਪਣਾ ਰਿਕਾਰਡ ਕੱਢ ਕੇ ਦੱਸੇ ਪੰਚਾਇਤ ਮੰਤਰੀ ਸੀ ਮੌਜੂਦਾ ਪੰਚਾਇਤ ਮੰਤਰੀ ਸੀ ਪੰਜਾਬ ਸਰਕਾਰ ਦਾ ਕਿੰਨੀਆਂ ਇਹਨਾਂ ਨੇ ਸਭ ਤੋਂ ਸੰਪਤੀਆ ਕਰਾਈਆਂ ਹਰ ਇੱਕ ਪਿੰਡ ਦੇ ਵਿੱਚ ਇਹਨਾਂ ਨੇ ਆਪਣੇ ਕਾਂਗਰਸ ਦੇ ਹੀ ਪੜਾ ਪੜਾ ਕੇ ਮਰਵਾਏ ਆਮ ਆਦਮੀ ਪਾਰਟੀ ਦੇ ਔਰ ਕਾਲੀ ਦਲ ਦੀ ਟੀਮ ਨੂੰ ਕਿਸੇ ਨੂੰ ਵੀ ਵੀਡੀਓ ਦਫ਼ਤਰ ਦੇ ਲਾਗੇ ਨਹੀਂ ਆਉਣ ਦਿੱਤਾ ਗਿਆ ਵੇਖੋ ਜੋ ਸੱਚਾ ਸੱਚ ਹੈ ਮੈਂ 73 ਜੰਦਰ ਸਿੰਘ ਬਾਜਵਾ ਨੂੰ ਜਿੰਨੀ ਵੀ ਕਾਂਗਰਸ ਦੀ ਟੀਮ ਹੈ ਇਹਨਾਂ ਨੂੰ ਸਾਰਿਆਂ ਨੂੰ ਮੈਂ ਆਪਣੇ ਵੱਲੋਂ ਮੈਸੇਜ ਦੇਣਾ ਚਾਹੁੰਦਾ ਕਿ ਗਾਂ ਵਾਸਤੇ ਜਿਹੜੀ ਤੁਸੀਂ ਗੱਲ ਕਰ ਰਹੇ ਜੇ ਆਮ ਆਦਮੀ ਪਾਰਟੀ ਦੇ ਵਰਕਰ ਨੂੰ ਕੌਣ ਕਹਿੰਦਾ ਆਮ ਆਦਮੀ ਪਾਰਟੀ ਦੇ ਵਰਕਰ ਨੂੰ ਜਗਾ ਨਹੀਂ ਮਿਲ ਇੱਕ ਬੰਨੇ ਉਹ ਕਹਿ ਰਿਹਾ ਸਾਨੂੰ ਚੁੱਲਾ ਟੈਕਸ ਨਹੀਂ ਦੇ ਰਹੇ ਇੱਕ ਬੰਨੇ ਕਹਿ ਰਿਹਾ ਆਪਣੇ ਹਕੀਕਾ ਮਾਰ ਰਹੇ ਨੇ ਕੌਣ ਕਹਿ ਰਿਹਾ ਤੁਸੀਂ ਵਿੱਚੋਂ ਵੀਰ ਕਹਿ ਰਿਹਾ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਦੇ ਕੋਈ ਡਰ ਨਹੀਂ ਹੈ ਕਿਉਂ ਡਰ ਡਰ ਕਾ ਦਾ ਹੋਣਾ ਇਹਦੇ ਵਿੱਚ ਹੀ ਕੋਈ ਡਰ ਨਹੀਂ ਹੈ ਮੈਂ ਤੁਸੀਂ ਮੈਨੂੰ ਦੱਸੋ ਮੇਰਾ ਵੇਖੋ ਤੁਸੀਂ ਮੈਨੂੰ ਦੱਸੋ ਕਿਹੜੇ ਪਿੰਡ ਦੇ ਵਿੱਚ ਜਿਹੜਾ ਬੰਦਾ ਆਉਂਦਾ ਮੈਂ ਇਲੈਕਸ਼ਨ ਨਹੀਂ ਲੜਾਂਗਾ ਮੈਂ ਲੜਾ ਦੂੰਗਾ ਮੈਨੂੰ ਦੱਸੋ ਤੁਸੀਂ ਮੈਂ ਤੁਹਾਨੂੰ ਦਊਗਾ ਨਹੀਂ ਮੰਨ ਲਿਆ ਮੈਂ ਦਊਗਾ ਨਹੀਂ ਮੰਨ ਲਿਆ ਮੇਰੀ ਮੇਰੇ ਕੋ ਆਵਾਜ਼ ਵੀ ਹੈ ਨਾ ਜਾਂਦੇ ਕੋਈ ਮਾੜਾ ਬੋ ਰਿਹਾ ਮੈਂ ਜਾਂ ਤੇ ਜਾਂ ਤੇ ਕੋਈ ਮੇਰੀ ਜ਼ੁਬਾਨ ਤੋਂ ਕੋਈ ਮਾੜਾ ਚੁੱਪ ਤੇ ਨਿਕਲਿਆ ਵੇਖੋ ਰਾਤੀ ਮੈਂ ਇਦਾਂ ਨਹੀਂ ਮੈਂ ਤੁਸੀਂ ਮੇਰੇ ਕੋ ਆ ਜੇ ਹੁਣ ਕਈ ਵਿਚਾਰੇ ਦੂਰ ਵੀ ਖੜੇ ਹੋ ਸਕਦੇ ਉਹਨਾਂ ਨੂੰ ਆਵਾਜ਼ ਨਾ ਸੁਣਦੀ ਹੋਵੇ ਫਿਰ ਤੁਸੀਂ ਕਹੋਗੇ ਹੌਲੀ ਬੋਲਦੇ ਦੇਖੋ ਬਹੁਤ ਮਾੜੀ ਗੱਲ ਹੈ ਇੱਕ ਡੀਸੀ ਦੀ ਛੇਰ ਦੇ ਨਾਲ ਇੱਕ ਪੋਸਟ ਦੇ ਨਾਲ ਇਨੀ ਪੜ੍ਹਾਈ ਕਰਕੇ ਡੀਸੀ ਦੀ ਕੁਰਸੀ ਤੇ ਪਹੁੰਚਿਆ ਜਾਂਦਾ ਵਾ ਬਹੁਤ ਮਾੜੀ ਗੱਲ ਹੈ ਮੈਂ ਉਹਨਾਂ ਨੂੰ ਆਪਣੇ ਵੱਲੋਂ ਇੱਕ ਮੈਸੇਜ ਦੇਣਾ ਚਾਹੁੰਨਾ ਤੁਸੀਂ ਕਿਸੇ ਪਰਿਵਾਰ ਦੇ ਨਾਲ ਚੰਗੇ ਪਰਿਵਾਰ ਦੇ ਨਾਲ ਜੁੜੇ ਜੇ ਇਹੋ ਜੀ ਸ਼ਬਦਾਵਲੀ ਨਾ ਜਿਆਦਾ ਕਿਸੇ ਨੂੰ ਮਾੜਾ ਸ਼ਬਦ ਬੋਲ ਕੇ ਕੋਈ ਕੰਮ ਨਹੀਂ ਹੋ ਜਾਣਾ ਤੁਸੀਂ ਗੈਰ ਜੇ ਵੀਡੀਓ ਵੀਡੀਓ ਮੈਂ ਆਪ ਵੀਡੀਓ ਦੇ ਵਿੱਚ ਦੇਖ ਰਿਹਾ ਪੱਤਰਕਾਰਾਂ ਨੇ ਵੀਡੀਓ ਬਣੀ ਆ ਵੀਡੀਓ ਦੇ ਵਿੱਚ ਵੀਡੀਓ ਦਫ਼ਤਰ ਮੌਜੂਦ ਨੇ ਵੀਡੀਓ ਦੇ ਵਿੱਚ ਐਸੇ ਪ੍ਰੈਸ਼ਰ ਬਣਾਇਆ ਜਾ ਰਿਹਾ ਇਹਨਾਂ ਨੂੰ ਕੈਂਡੀਡੇਟ ਨਹੀਂ ਮਿਲ ਰਹੇ ਇਸੇ ਕਰਕੇ ਥੋੜੇ ਪਜਲ ਹੋਏ ਫਿਰਨੇ ਹੋ ਰਹੇ ਹੋ ਜੀ ਕੋਈ ਗੱਲ ਨਹੀਂ ਅਸੀਂ ਡੀਸੀ ਸਾਹਿਬ ਦੇ ਨਾਲ ਔਰ ਚੌਣਕਬੀਸੂ ਨੂੰ ਮੇਰੀ ਮੰਗ ਹੈ ਮੇਰੀ ਇੱਕ ਮੰਗ ਹੈ ਕਿ ਜੋ ਵੀ ਇਹਨਾਂ ਪੱਧਰੀ ਸੰਭਾਵਲੀ ਬੋਲੀ ਉਹਦੇ ਤੇ ਉਤੇ ਐਕਸ਼ਨ ਲਿਆ ਜਾਵੇ ਜਿਹੜੀ ਬੰਦੀ ਕਾਰਵਾਈ ਇਹਨਾਂ ਦੀ ਕਾਰਵਾਈ ਠੀਕ ਹੈ ਤੇ ਬਹਿਨ ਨੂੰ ਚਿਹਰਾ ਲੱਗਿਆ ਦਫਤਰ ਦੇ ਵਿੱਚ ਆਪਾਂ ਮਾੜਾ ਸ਼ਬਦ ਥੋੜੀ ਬੋਲ ਸਕਦੇ ਕਿਹੜੇ ਕਾਨੂੰਨ ਦੇ ਵਿੱਚ ਲਿਖਿਆ ਵੀ ਆਪਾਂ ਕਿਸੇ ਵੀ ਦਫਤਰ ਦੇ ਵਿੱਚ ਕਿਸੇ ਵੀ ਦਫਤਰ ਦੇ ਵਿੱਚ ਆਪਾਂ ਮਾੜੀ ਸੰਭਾਵਲੀ ਨਹੀਂ ਬੋਲ ਸਕਦੇ ਪਬਲਿਕ ਦਾ ਨੁਮਾਇੰਦੇ ਆ ਪਬਲਿਕ ਵੀ ਬੈਠ ਸਕਦੀ ਆ ਐਮਐਲਏ ਸਾਹਿਬ ਬੈਠ ਸਕਦੇ ਨੇ ਐਮ ਬੈਠ ਕੇ ਕਿਸੇ ਤਰੀਕੇ ਨਾਲ ਗੱਲ ਕਰ ਸਕੇ ਆਪਾਂ ਮਾੜਾ ਨਹੀਂ ਬੋਲ ਸਕਦੇ ਜ਼ਿਲ੍ਹਾ ਗੁਰਦਾਸਪੁਰ ਦੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਤੁਹਾਨੂੰ ਨਾਲ ਤੇ ਨਾਲ ਜਿਹੜੇ ਐਮ ਐਲ ਏ ਸਾਹਿਬਾਨ ਜਿਹੜੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੀ ਕੋਠੀ 'ਚ ਦਫ਼ਤਰ 'ਚ ਉਹਨਾਂ ਦੇ ਗਏ ਜਿਹੜੀ ਉਹਨਾਂ ਸ਼ਬਦਾਬ ਇਹ ਅਜ ਡੀ ਸੀ ਸਾਹਿਬ ਨੂੰ ਵਰਤੀ ਹੈ ਮੈਂ ਉਹਦੀ ਕੜੀ ਸ਼ਬਦਾ 'ਚ ਨਿੰਦਾ ਕਰਦਾ ਲੋਕਾਂ ਨੂੰ ਅਜ ਪਤਾ ਲੱਗ ਗਿਆ ਕਿ ਜਿਹੜੇ ਨੁਮਾਇंदे ਆਪਾਂ ਚੁਣ ਕੇ ਭੇਜੇ ਨੇ ਅਸਲੀਅਤ ਉਹਨਾਂ ਦਾ ਚਿਹਰਾ ਜਿਹੜਾ ਉਹ ਵੇਖ ਲਿਆ ਲੋਕਾਂ ਨੇ ਇਸ ਕਰਕੇ ਉਹਨਾਂ ਡੀਸੀ ਦਫ਼ਤਰ ਦੀ ਤਹਿਨ ਕੀਤੀ ਹੈ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਾਂਗਾ ਇਹਨਾਂ ਤੇ ਠੁਕਵੇ ਬੰਦ ਦੀ ਕਾਰਵਾਈ ਜਿਹੜੀ ਉਹਨਾਂ ਹੋਣੀ ਚਾਹੀਦੀ ਹੈ ਇਹ ਬਖਲਾਗੇ ਨੇ ਤੇ ਜਿਹੜੇ ਸਾਡੇ ਆਮ ਆਦਮੀ ਪਾਰਟੀ ਤੇ ਇਲਜ਼ਾਮ ਲਾਉਂਦੇ ਨੇ ਕਿ ਸਾਡੇ ਬੰਦਿਆਂ ਨੂੰ ਚੁੱਲਾ ਟੱਕਤੀਆਂ ਰਸੀਦਾਂ ਨਹੀਂ ਮਿਲਦੀਆਂ ਮੈਂ ਤੁਹਾਡੇ ਚੈਨਲਾਂ ਉੱਤੇ ਰਹੀ ਕਹਿਣਾ ਚਾਹੁੰਦਾ ਕਿ ਕੱਲ ਵੀ ਮੈਂਬਰ ਆਫ ਪਾਰਲੀਮੈਂਟ ਢੇਰਾਪਾਪਾ ਨਾਨਕ ਵੀਡੀਓ ਕਲਾਂ ਨੌਰ ਦੇ ਦਫ਼ਤਰ ਗਿਆ ਉੱਥੇ ਜਾ ਕੇ ਦਫ਼ਤਰ 'ਚ ਬਹਿ ਕੇ ਬੀੜੀਆਂ ਨੂੰ ਧੱਕੇ ਮਾਰੇ ਸੈਕਟੀਆਂ ਨੂੰ ਧੱਕੇ ਮਾਰੇ ਆਪਣੀ ਆਕੜਬਾਜ਼ੀ ਦਾ ਆਪਣੇ ਅਹੁਦੇ ਦਾ ਜਿਹੜਾ ਇਹਨੇ ਦੁਰਪਯੋਗ ਕੀਤਾ ਜਿਹੜਾ ਬਹੁਤ ਨਿੰਦਣਯੋਗ ਹੈ ਐਮਪੀ ਨੂੰ ਆਪਣੇ ਲੈਵਲ ਦਾ ਨਹੀਂ ਪਤਾ ਕਿ ਮੇਰਾ ਲੈਵਲ ਕੀ ਹੈ ਤੇ ਮੈਂ ਧੱਕੇ ਕਿੰਨੂ ਮਾਰ ਰਿਹਾ ਇਸ ਕਰਕੇ ਮੈਂ ਜਦੋਂ ਮੈਨੂੰ ਵੀ ਪਤਾ ਲੱਗਾ ਤਾਂ ਆਪਾਂ ਉੱਥੇ ਗਏ ਮੇਰੇ ਜਾਣ ਤੋਂ ਪਹਿਲਾਂ ਇਹ ਦਫ਼ਤਰ ਛੱਡ ਕੇ ਬਾਹਰ ਗਿਆ ਕਿਆ ਹੋ ਜੀਆਂ ਹਰਕਤਾਂ ਕਰਨੀਆਂ ਮੇਰੇ ਖਲੇ ਇਹਨਾਂ ਨੂੰ ਸ਼ੋਭਾ ਨਹੀਂ ਦਿੰਦੀਆਂ ਆਪਾਂ ਆਪਸਰਾ ਦੇ ਨਾਲ ਖੜੇ ਆਂ ਮੁਲਾਜ਼ਮਾਂ ਦੇ ਨਾਲ ਖੜੇ ਆਂ ਬੜੇ ਪਾਰਦਰਸ਼ੀ ਢੰਗ ਨਾਲ ਜਿਹੜੀਆਂ ਪੰਚਾਇਤਾਂ ਦੀਆਂ ਚੋਣਾਂ ਹੋ ਰਹੀਆਂ ਨੇ ਹਰ ਇੱਕ ਪਾਰਟੀ ਦੇ ਨਾਮ ਦੇ ਨੂੰ ਚੁੱਲਾ ਤੱਕ ਮਿਲ ਰਹੀਆਂ ਨੇ ਇਸ ਕਰਕੇ ਇਹ ਇਹਨਾਂ ਦੀ ਬੁਖਰਾੜ ਨਹੀਂ ਹੈ ਕਾਰਨ ਇਹ ਹੈ ਕਿ ਇਹਨਾਂ ਨੂੰ ਅੱਜ ਪਿੰਡਾਂ 'ਚ ਕੈਂਡੀਡੇਟ ਨਹੀਂ ਲੱਭ ਪਰੇ ਸਰਪੰਚੀ ਦੀ ਚੋਣਾਂ ਨਾ ਨਾਤੇ ਇੱਕ ਬਹਾਨਾ ਬਣਾ ਬਣਾ ਰਹੇ ਨੇ ਇਸ ਕਰਕੇ ਇਹਨਾਂ ਨੂੰ ਮੈਂ ਅੱਜ ਇਹਨਾਂ ਦੀ ਜਿਹੜੀਆਂ ਨਾਲ ਜ਼ਿਲ੍ਹੇ ਕਰਦਾਪੁਰ ਤੋਂ ਜਿਹੜੀਆਂ ਇਹਨਾਂ ਦੀ ਪੀਛਲ ਦੇ ਕੀਤੀ ਆ ਮੈਂ ਆਪਦੀ ਪੁਰਜੋਰ ਨਿੰਦਾ ਕਰਦਾ ਅਸੀਂ ਹਮੇਸ਼ਾ ਮਹਾਰਾਜਮਾ ਦੇ ਨਾਲ ਖੜੇ ਆ ਆਮ ਆਦਮੀ ਪਾਰਟੀ ਮਹਾਰਾਜਮਾ ਦਾ ਸਤਿਕਾਰ ਕਰਦੇ ਜਿਹੜੇ ਤਾਂ ਕਿਹਾ ਕਿ ਜਦੋਂ ਤੁਸੀਂ ਉੱਥੇ ਪੁੱਛਿਓ ਕਲਾ ਨੌਰ ਉੱਥੇ ਕੋਈ ਗੁੰਡਾ ਟੈਪ ਦੇ ਜਿਹੜੇ ਗੋਪੀ ਗੋਲੀ ਨਾਲ ਕੈਂਸਰ ਵਾ ਉਹ ਤੁਹਾਡੇ ਨਾਲ ਆਇਆ ਮੈਂ ਕਹਿਣਾ ਚਾਹੁੰਦਾ ਕਿ ਇਹ ਜਿਹੜੇ ਗੈਂਗਸਟਰ ਪੈਦਾ ਕਿੰਨਾ ਕੀਤੇ ਨੇ ਅੱਜ ਇਹਨਾਂ ਨੂੰ ਗੋਪੀ ਗੋਲੀ ਦੇ ਪਿਆ ਜਿੱਦਣ ਗੈਂਗਸਟਰ ਜਿਹੜੇ ਇਹਨਾਂ ਦੀਆਂ ਗੱਡੀਆਂ ਚ ਘੁੰਮਦੇ ਸੀਗੇ ਇਹ ਅਸੀਂ ਢਾਈ ਸਾਲਾਂ ਚ ਗੈਂਗਸਟਰ ਪੈਦਾ ਕਰ ਦਿੱਤੇ ਨੇ ਇਹ ਗੈਂਗਸਟਰ ਪੈਦਾ ਕਰਨ ਵਾਲੇ ਕੌਣ ਸੀਗੇ ਜਿਵੇਂ ਐਸੇ ਬੰਦੇ ਸੀ ਜਿਹੜੀ ਅੱਜ ਕੱਲ ਕਰਦਾ ਇਹ ਜੁਪੀ ਚਰਮ ਮੁਖਤਾਰ ਅंसारी ਦੀ ਕੋਟੀ ਚ ਦੀ ਵੀਡੀਓ ਵਾਇਰਲ ਹੋਈ ਆ ਇਹ ਰਿਸ਼ਤਾ ਇਹ ਕੀ ਰਿਸ਼ਤੇਦਾਰੀ ਸੀ ਇਹ ਦੀ ਮੁਖਤਾਰ ਮੁਖਤਾਰ ਅंसारी ਨਾਲ ਪਿਛਲੀ ਵਾਰੀ 2022 ਚ ਜਿਹੜੀ ਇਲੈਕਸ਼ਨ ਹੋਈ ਆ ਜਿਹੜੇ ਜੁਪੀ ਚੋਂ ਗੈਂਗਸਟਰ ਆਏ ਉਹ ਕਿੰਨੇ ਲੈ ਕੇ ਆਉਂਦੇ ਸੀਗੇ ਮੈਨੂੰ ਦੱਸਦਾ ਜੱਗੋ ਪਹਵਾੜੀ ਦੀ ਮਾਦਾ ਦੀ ਵੀਡੀਓ ਤੁਹਾਡਾ ਨਾਲ ਹੋਰ ਜਿੰਨਾਂ ਦੀ ਖਾਵਾ ਮੇਰਾ ਦਫ਼ਤਰ ਆ ਜੀ ਮੇਰੇ ਦਫ਼ਤਰ ਦੇ ਵਿੱਚ ਸਾਰੇ ਆ ਸਕਦੇ ਨੇ ਜੇ ਜੱਗੂ ਭਗਵਾਨ ਪ੍ਰਦੀ ਮਾਤਾ ਗਿਆ ਕੋ ਬੱਚਾ ਕਿਸੇ ਦਾ ਗਲਤ ਹੋ ਜਾ ਉਹਦੀ ਮਾਂ ਤਾਂ ਨਹੀਂ ਕੈਂਗ ਸਰ ਅੱਜ ਉਹਦੀ ਮਾਂ ਤੇ ਇਲਜ਼ਾਮ ਲਾਉਣਗੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਉਹ ਕਹਿੰਦੇ ਜੀ ਫਿਰ ਇਹ ਤੇ ਉਹ ਹੋ ਗਿਆ ਇੱਕ ਮੁਠੀ ਚੁੱਕ ਲੋ ਦੂਜੀ ਤਿਆਰ ਦੂਸਰੀ ਪਾਰਟੀ ਵੀ ਉਸੇ ਉਸੇ ਲਈ ਜਰਵਾਦੇ ਚੱਲੇਗੀ ਜੀ ਬਿਲਕੁਲ ਨਹੀਂ ਚੱਲੇਗੀ ਅਸੀਂ ਕਦੀ ਕੋ ਕਦੀ ਕਿਸ ਦੀ ਸਪੋਰਟ ਕੀਤੀ ਹੈ ਮੇਰਾ ਬਾਬ ਕਦੀ ਸਪੋਰਟ ਕਿੱਥੇ ਦਫ਼ਤਰ ਆ ਗਿਆ ਦਫ਼ਤਰ ਪਬਲਿਕ ਵਾਸਤੇ ਦਫ਼ਤਰ ਹੈ ਜੀ ਮੇਰੇ ਪਬਲਿਕ 'ਚ ਹਰ ਬੰਦਾ ਆ ਸਕਦਾ ਹੈ ਹਰ ਪਾਰਟੀ ਦਾ ਬੰਦਾ ਆ ਸਕਦਾ ਹੈ ਉੱਥੇ ਕਾਂਗਰਸ ਵੀ ਆ ਸਕਦੇ ਆਕਾਲੀ ਦਲ ਵੀ ਆ ਸਕਦੇ ਆਮ ਆਦਮੀ ਪਾਰਟੀ ਵੱਲੋਂ ਦਫ਼ਤਰ ਸਾਰਿਆਂ ਦਾ ਸਾਂਝਾ ਹੁੰਦਾ ਹਰ ਬੰਦੇ ਨੂੰ ਉੱਥੇ ਦਫ਼ਤਰ ਜਾਉਣਾ ਚਾਹੀਦਾ ਆਪਾਂ ਸਾਬ ਸਾਡੇ ਪੱਤਰਨ ਸੱਤੀ ਨੇ ਸਵਾਲ ਕੀਤਾ ਕਿ ਇੱਕ ਮੁੱਖੀ ਚੋਕਲਤ ਉਸ ਦੀ ਤਿਆਰ ਹੈ ਜਿਵੇਂ ਇਹ ਬੇਸ਼ੱਕ ਮੰਨਦੇ ਕਿ ਵਰਤੀ ਪਾਰਟੀ ਵੱਲੋਂ ਇਹ ਰੀਤਾਂ ਚਲਾਈਆਂ ਗਈਆਂ ਸਨ ਵੋਟਾਂ ਵੀ ਕੱਟ ਵੱਢ ਨਾਮ ਦੀ ਪੱਤਰ ਸਰਪੰਚੀਆਂ ਜਿਹੜੀਆਂ ਕਾਗਜ਼ਾਂ 'ਤੇ ਰੱਦ ਕਰਕੇ ਦੇ ਦੇਣੀਆਂ ਪਰ ਹੋਰ ਇਸ ਸਰਕਾਰ ਦੇ ਦੌਰਾਨ ਵੀ ਉਪਤਾ ਆਧਾਰਨ ਵਿਧਾਨ ਸਭਾ ਹਲਕਾ ਦਿਨਨਗਰ ਦੇ ਪਿੰਡ ਸੁੰਦਰ ਦੀ ਬੀਤੇ ਦਿਨ ਵੀਡੀਓ ਵਾਇਰਲ ਹੋਈ ਹੈ ਸਰਪੰਚ ਮੌਜੂਦਾ ਕਾਂਗਸੀ ਉਹ ਵੀ ਵੋਟ ਕੱਟ ਦਿੱਤੀ ਜਾਂਦੀ ਆ ਉਹਦੇ ਪਰਿਵਾਰ ਦੀਆਂ ਸਾਰੀਆਂ ਵੋਟਾਂ 18 ਕੱਟ ਦਿੱਤੀਆਂ ਜਾਂਦੀਆਂ ਨੇ ਉਹ ਵਿਚਾਰਾ ਕੰਦਾ ਨਾ ਵੱਜ ਰਿਹਾ ਪ੍ਰਸ਼ਾਸਨ ਤੋਂ ਠੀਕ ਹੈ ਮੈਂ ਮੈਂ ਤੁਹਾਨੂੰ ਇਹਨਾਂ ਦੇ ਪਿਛਲੇ ਜਿਹੜਾ ਸਮਾਂ ਬੀਤਿਆ ਜਿਹੜੀ ਪਿਛਲੀ ਪੰਚਾਇਤਾਂ ਦੀਆਂ ਚੋਣਾਂ ਹੋਈਆਂ ਇੱਥੋਂ ਤੱਕ ਕਿ ਵੀਡੀਓ ਦਫ਼ਤਰਾਂ ਨੂੰ ਜਿੰਦਰੇ ਮਾਰੇ ਗਏ ਦਫ਼ਤਰਾਂ 'ਚ ਕੋਈ ਮੁਲਾਜ਼ਮ ਨਹੀਂ ਲਿਆ 99% ਜਿਹੜੀਆਂ ਲੈਕਚਰਾਂ ਪੰਚਾਇਤਾਂ ਦੀਆਂ ਹੋਈਆਂ ਇਹਨਾਂ ਦੇ ਬੰਦੇ ਬਣੇ ਗਏ ਕਿਸੇ ਨੂੰ ਦਫ਼ਤਰਾਂ ਦੇ ਅੰਦਰ ਬਣਨੇ ਦਿੱਤਾ ਅੱਜ ਉਹੀ ਦਫ਼ਤਰ ਨੇ ਜਿਹੜੇ ਸਵੇਰ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਮੁਲਾਜ਼ਮ ਕੰਮ ਕਰ ਰਹੇ ਨੇ ਇਹ ਸਿਰਫ ਇੱਕ ਇਲਜ਼ਾਮ ਆ ਪਾਰਟੀ ਤੇ ਲਾਉਣਾ